ਹੈਲੋ, ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਬਿਨਾਂ ਆਰੀ ਤੋਂ ਸੂਈ ਦੇ ਨਾਲ ਕਿਵੇਂ ਆਪਾਂ ਇੱਕ ਮੋਤੀ ਦੀ ਲਾਈਨ ਸਿੱਧੀ ਬਣਾ ਸਕਦੇ ਹਾਂ ਜੀ। ਨਹੀਂ ਤਾਂ ਆਰੀ ਨਾਲ ਹੀ ਬਣਦੀ ਆ। ਇਹ ਆਰੀ ਤੋਂ ਬਿਨਾਂ ਵੀ ਮੈਂ ਤੁਹਾਨੂੰ ਮੋਤੀ ਨਾਲ ਅੱਜ ਦੱਸਾਂਗੀ ਇਹ ਲਾਈਨ ਕਿਵੇਂ ਬਣਦੀ ਆ। ਸਭ ਤੋਂ ਪਹਿਲਾਂ ਆਪਾਂ ਆਹ ਥਰੈੱਡ ਲੈਣਾ ਜੀ। ਆਹ ਥਰੈੱਡ ਦੇ ਨਾਲ ਆਪਾਂ ਇਹਨੂੰ ਸਟਾਰਟ ਕਰਨਾ ਸੂਈ ਦੇ ਇਹਨੂੰ ਆਪਾਂ ਦੂਹਰਾ ਧਾਗਾ ਕਰਕੇ ਪਾ ਲੈਣਾ ਗਾ, ਤਾਂ ਕਿ ਜਿਹੜਾ ਇਹਦਾ ਮਜ਼ਬੂਤੀ ਆ ਵਧੀਆ ਬਣੇ, ਇਹ ਧਾਗਾ ਯਾਨੀ ਆਪਣਾ ਮੋਤੀ ਆ ਉਹ ਹਿੱਲੇ ਨਾ ਬਿਲਕੁਲ ਵੀ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਮੋਤੀ ਪਾ ਲੈਣਾ ਅਤੇ ਉਹਨੂੰ ਨੀਚੇ ਲੈ ਕੇ ਜਾਣਾ ਗਾ, ਇਹਨੂੰ ਲੌਕ ਕਰਨਾ। ਜਦੋਂ ਨੀਚੇ ਲੈ ਕੇ ਜਾਵਾਂਗੇ ਅਤੇ ਇਸ ਤੋਂ ਬਾਅਦ ਜੀ ਇਹਨੂੰ ਆਪਾਂ ਸੂਈ ਦੇ ਨਾਲ ਜਦੋਂ ਨੀਚੇ ਲੈ ਕੇ ਉੱਪਰ ਲੈ ਆਉਣਾ ਗਾ, ਫਿਰ ਦੂਸਰਾ ਮੋਤੀ ਪਾਵਾਂਗੇ। ਇਸੇ ਤਰ੍ਹਾਂ ਦੂਸਰੇ ਮੋਤੀ ਨੂੰ ਵੀ ਆਪਾਂ ਲੌਕ ਕਰਾਂਗੇ, ਨੀਚੇ ਲੈ ਕੇ ਜਾਵਾਂਗੇ। ਅਤੇ ਨਾਲ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸੇ ਤਰ੍ਹਾਂ ਤੀਜੇ ਮੋਤੀ ਨੂੰ ਜੀ ਆਪਾਂ ਪਾਵਾਂਗੇ, ਚੌਥੇ ਨੂੰ ਪਾਵਾਂਗੇ, ਪੰਜਵੇਂ ਨੂੰ ਪਾਵਾਂਗੇ। ਜਦੋਂ ਆਪਣੇ ਲਗਾਤਾਰ ਪੰਜ ਮੋਤੀ ਪੈ ਗਏ ਜੀ, ਫਿਰ ਪੰਜਾਂ ਮੋਤੀਆਂ ਨੂੰ ਇਕੱਠਾ ਲੌਕ ਕਰਾਂਗੇ ਜੀ ਆਪਾਂ। ਉਹ ਵੀ ਮੈਂ ਤੁਹਾਨੂੰ ਦੱਸਾਂਗੀ ਕਿਵੇਂ ਲੌਕ ਕਰਨਾ ਗਾ। ਜਦੋਂ ਪੰਜ ਮੋਤੀ ਪੈ ਗਏ, ਹੌਲੀ ਹੌਲੀ ਆਪਾਂ ਪੰਜ ਮੋਤੀ ਪਾ ਲਏ। ਪੰਜ ਮੋਤੀਆਂ ਨੂੰ ਪਾ ਕੇ ਇਸ ਤੋਂ ਬਾਅਦ ਇਹਨੂੰ ਲੌਕ ਕਰਾਂਗੇ। ਮੇਰੇ ਚੈਨਲ ਨੂੰ ਕਮੈਂਟ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰੋ। ਦੱਸਿਆ ਕਰੋ ਜੀ ਵੀਡੀਓ ਕਿੱਦਾਂ ਦੀ ਲੱਗਦੀ ਆ ਤੇ ਅਗਲੇ ਕਿਹੜੇ ਟੌਪਿਕ ਤੇ ਵੀਡੀਓ ਆਵੇ, ਉਹ ਵੀ ਜ਼ਰੂਰ ਦੱਸਣਾ ਜੀ। ਹੁਣ ਇਹਦੇ ਨਾਲ ਜੀ ਆਪਾਂ ਹੁਣ ਪੰਜਵਾਂ ਮੋਤੀ ਪਾਉਣ ਲੱਗੇ ਆ। ਪਹਿਲਾਂ ਮੈਂ ਪੰਜ ਮੋਤੀ ਪਾਤੇ ਆ ਤੇ ਇਸ ਤੋਂ ਬਾਅਦ ਜੀ ਆਪਾਂ ਇਹਨਾਂ ਨੂੰ ਲੌਕ ਕਰਾਂਗੇ। ਲੌਕ ਕਰਕੇ ਦਿਖਾਉਂਦੀ ਆ ਤੁਹਾਨੂੰ ਮੈਂ ਕਿਵੇਂ ਲੱਗਦੇ ਆ ਇਹ ਲੌਕ। ਹੁਣ ਆਪਾਂ ਸੂਈ ਜਦੋਂ ਉੱਪਰ ਕੱਢੀ ਤਾਂ ਇਹ ਆਪਣਾ ਪੰਜਵਾਂ ਮੋਤੀ ਪੈ ਚੁੱਕਿਆ ਜੀ। ਇਹਨੂੰ ਆਪਾਂ ਨੀਚੇ ਲੈ ਕੇ ਜਾਵਾਂਗੇ। ਇਸ ਤੋਂ ਬਾਅਦ ਫੇਰ ਆਪਾਂ ਸੂਈ ਉੱਪਰ ਲੈ ਕੇ ਆਵਾਂਗੇ। ਇਹਨੂੰ ਥੋੜ੍ਹਾ ਜਿਹਾ ਜੀ ਧਿਆਨ ਨਾਲ ਤੇ ਸਫਾਈ ਨਾਲ ਤੇ ਦੋ ਹੀ ਹੱਥਾਂ ਨਾਲ ਕਰਨਾ ਤੇ ਇਹਦੇ ਨਾਲ ਇਹਦੀ ਸਫਾਈ ਬਹੁਤ ਆਉਂਦੀ ਆ। ਆਪਾਂ ਪਹਿਲਾਂ ਪੈਨਸਲ ਨਾਲ ਜੀ ਲਾਈਨ ਲਗਾ ਲੈਣੀ ਆ ਵੀ ਤਾਂ ਕਿ ਆਪਣੀ ਜਿਹੜੀ ਪ੍ਰੋਪਰ ਸਿੱਧੀ ਲਾਈਨ ਬਣੇ। ਅਗਰ ਤੁਸੀਂ ਟਰੇਸ ਕਰਾਉਣਾ ਚਾਹੁੰਦੇ ਹੋ ਬਾਜ਼ਾਰ ਦੇ ਵਿੱਚੋਂ ਤਾਂ ਇਹਨੂੰ ਟਰੇਸ ਵੀ ਕਰਾ ਲਓ। ਤੇ ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਪੰਜਾਂ ਮੋਤੀਆਂ ਨੂੰ ਲੌਕ ਕਰਾਂਗੇ। ਤਿੰਨ ਪਾ ਲਏ, ਉਹ ਆਪਾਂ ਚੌਥਾ ਮੋਤੀ ਪਾ ਲਿਆ। ਇਸ ਤੋਂ ਬਾਅਦ ਆਪਾਂ ਪੰਜਵਾਂ ਮੋਤੀ ਪਾ ਲੈਣਾ ਜੀ। ਉਹਨਾਂ ਦੀ ਗਲੀ ਦੇ ਵਿੱਚੋਂ ਦੀ ਸਾਰਾ ਧਾਗਾ ਲੰਘਾਉਣਾ ਜੀ। ਜਦੋਂ ਉੱਪਰ ਲੰਘਾ ਲਿਆ ਧਾਗਾ, ਉਹਦੇ ਨਾਲ ਦੀ ਧਾਗਾ ਉੱਥੋਂ ਦੀ ਜੀ, ਜਿੱਥੋਂ ਦੀ ਮੋਤੀ ਦਾ ਧਾਗਾ ਆ ਰਿਹਾ ਨੀਚਿਓਂ, ਉਹਦੇ ਨਾਲ ਦੀ ਉੱਪਰੋਂ ਕੱਢ ਕੇ ਨੀਚੇ ਕਰ ਦੇਣਾ ਤੇ ਇਹ ਪੰਜਾਂ ਮੋਤੀਆਂ ਨੂੰ ਲੌਕ ਲੱਗ ਜੂਗਾ। ਲੌਕ ਲੱਗਣ ਦੇ ਨਾਲ ਜਿਹੜੀ ਆਪਣੀ ਲਾਈਨ ਆ ਸਿੱਧੀ ਬਣ ਜੂਗੀ। ਇਹਦੇ ਵਿੱਚ ਕੋਈ ਵੀ ਇੱਕ ਵੀ ਪਰਸੈਂਟ ਇੱਧਰ ਉੱਧਰ ਨਹੀਂ ਹੋਵੇਗੀ, ਕਿਉਂਕਿ ਇਕੱਲੇ ਇਕੱਲੇ ਮੋਤੀ ਨੂੰ ਪਹਿਲਾਂ ਆਪਾਂ ਲੌਕ ਕਰਿਆ, ਫਿਰ ਪੰਜੇ ਮੋਤੀਆਂ ਨੂੰ ਲੌਕ ਕੀਤਾ ਗਾ।
ਉਹਨਾਂ ਨੂੰ ਪੰਜਾਂ ਮੋਤੀਆਂ ਦੇ ਵਿੱਚ ਦੀ ਧਾਗਾ ਲੰਘਾ ਕੇ ਨੀਚੇ ਲੈ ਕੇ ਜਾਣੀ ਆ ਸੂਈ ਆਪਾਂ, ਫਿਰ ਉੱਪਰ ਲੈ ਕੇ ਜਾਣੀ ਆ। ਅੱਗੇ ਫਿਰ ਉਸੇ ਤਰ੍ਹਾਂ ਆਪਾਂ ਪ੍ਰੋਸੈਸ ਕਰਨਾ ਜੀ। ਇੱਕ ਇੱਕ ਮੋਤੀ ਕਰਕੇ ਇੱਕ ਮੋਤੀ ਪਾ ਲਿਆ, ਦੋ ਮੋਤੀ ਪਾ ਲਏ, ਤਿੰਨ ਮੋਤੀ ਪਾ ਲਏ, ਚਾਰ ਮੋਤੀ ਪਾ ਲਏ, ਪੰਜ ਮੋਤੀ ਪਾ ਲਏ। ਇੱਕ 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 ਮੋਤੀ ਪਾ ਲਿਆ, ਇੱਕ ਨੀਚੇ ਲੈ ਗਏ, ਫਿਰ ਉੱਪਰ ਲੈ ਗਏ, ਉੱਪਰ ਦੂਸਰਾ ਮੋਤੀ ਪਾ ਲਿਆ, ਫਿਰ ਨੀਚੇ ਲੈ ਗਏ, ਫਿਰ ਉੱਪਰ ਲੈ ਗਏ। ਇਸੇ ਤਰ੍ਹਾਂ ਜੀ ਪੰਜ ਮੋਤੀਆਂ ਦਾ ਫਿਰ ਪ੍ਰੋਸੈਸ ਕਰਨਾ ਆਪਾਂ। ਪ੍ਰੋਸੈਸ ਕਰਨ ਤੋਂ ਬਾਅਦ ਫਿਰ ਆਪਾਂ ਉਸੇ ਤਰ੍ਹਾਂ ਹੀ ਇਹਨੂੰ ਲੌਕ ਕਰਨਾ ਜੀ। ਉਹ ਦੇਖੋ ਜੀ, 1, 2, 3, 4 ਤੇ 5। ਪੰਜੇ ਮੋਤੀਆਂ ਵਿੱਚ ਦੀ ਆਪਾਂ ਸੂਈ ਲੰਘਾ ਲਈ। ਫਿਰ ਜਿੱਥੋਂ ਦੀ ਉਹ ਮੋਤੀ ਦੀ ਪਹਿਲਾਂ ਆਪਾਂ ਨੂੰ ਧਾਗਾ ਪਹਿਲਾਂ ਲੈ ਕੇ ਗਏ ਸੀ ਨੀਚੇ, ਉੱਥੋਂ ਦੀ ਫਿਰ ਨੀਚੇ ਲੈ ਕੇ ਜਾਣਾ, ਤਾਂ ਕਿ ਆਪਣਾ ਧਾਗਾ ਬਿਲਕੁਲ ਵੀ ਨਾ ਦਿਖੇ ਕਿ ਅਸੀਂ ਉਹਨੂੰ ਲੌਕ ਕੀਤਾ ਗਾ। ਇਸੇ ਤਰ੍ਹਾਂ ਆਪਾਂ ਅਗਲੇ ਮੋਤੀ ਪਾਵਾਂਗੇ ਜੀ, 1, 2, 3, 4, 5 ਕਰਕੇ। ਇਸੇ ਤਰ੍ਹਾਂ ਹੀ ਹੌਲੀ ਹੌਲੀ ਲਾਈਨ ਇਹ ਬਣਾਉਣੀ ਆ। ਤੁਸੀਂ ਚਾਹੋ ਤਾਂ ਇਹਨੂੰ ਟ੍ਰਾਇੰਗਲ ਸ਼ੇਪ 'ਚ ਵੀ ਬਣਾ ਸਕਦੇ ਹੋ, ਤੁਸੀਂ ਚਾਹੋ ਤਾਂ ਇਸ ਨੂੰ ਸਿੱਧੀ ਵੀ ਬਣਾ ਸਕਦੇ ਹੋ। ਸਿੱਧੀ ਲਾਈਨ ਬਣਾਉਣੀ ਆ, ਫਿਰ ਵੀ ਉਸੇ ਤਰ੍ਹਾਂ ਹੀ ਇਸ ਨੂੰ ਯੂਜ਼ ਕਰਨਾ ਜੀ। ਇੱਕ ਮੋਤੀ, ਦੋ ਮੋਤੀ, ਤਿੰਨ ਮੋਤੀ, ਚਾਰ ਮੋਤੀ, ਪੰਜ ਮੋਤੀ ਪਾ ਕੇ ਫਿਰ ਪੰਜਾਂ ਮੋਤੀਆਂ ਨੂੰ ਲੌਕ ਕਰਨਾ। ਸਿੱਧੀ ਲਾਈਨ ਵੀ ਇਸੇ ਤਰ੍ਹਾਂ ਬਣਦੀ ਆ। ਇਹ ਬਿਨਾਂ ਆਰੀ ਤੋਂ ਬਣ ਜਾਂਦੀ ਆ। ਜਿਹੜੀਆਂ ਭੈਣਾਂ ਨੂੰ ਆਰੀ ਨਹੀਂ ਚਲਾਉਣੀ ਆਉਂਦੀ, ਸੂਈ ਤਾਂ ਹਰੇਕ ਭੈਣ ਨੂੰ ਚਲਾਉਣੀ ਆਉਂਦੀ ਆ, ਉਹਦੇ ਨਾਲ ਇਹ ਬਣ ਜਾਂਦਾ ਜੀ। ਕੋਈ ਵੀ ਕੰਮ ਇੰਨਾ ਔਖਾ ਨਹੀਂ ਹੁੰਦਾ ਜਿੰਨਾ ਆਪਾਂ ਉਹਨੂੰ ਸਮਝਦੇ ਹਾਂ ਜੀ। ਹਰੇਕ ਕੰਮ ਨੂੰ ਕਰਨ ਲਈ ਜੇਕਰ ਆਪਣੀ ਤਮੰਨਾ ਗੀ ਤਾਂ ਆਪਾਂ ਉਸ ਨੂੰ ਪੂਰਾ ਕਰ ਸਕਦੇ ਹਾਂ ਜੀ। ਦੇਖੋ ਜੀ, ਮੈਂ ਪੰਜੇ ਮੋਤੀ ਫੇਰ ਲੌਕ ਕਰਤੇ। ਇਸੇ ਤਰ੍ਹਾਂ ਹੀ ਹੌਲੀ ਹੌਲੀ ਸਾਰੀ ਲਾਈਨਾਂ ਜੀ ਜਿਹੜੀ ਉਹ ਕੰਪਲੀਟ ਹੋ ਜੂਗੀ। ਤੇ ਜੇਕਰ ਤੁਸੀਂ ਹੋਰ ਵੀ ਕੋਈ ਡਿਜ਼ਾਈਨ ਮੇਰੇ ਤੋਂ ਸਿੱਖਣਾ ਚਾਹੁੰਦੇ ਹੋ ਤਾਂ ਉਹ ਵੀ ਦੱਸਿਆ ਕਰੋ ਜੀ ਕਮੈਂਟ 'ਚ, ਮੈਂ ਤੁਹਾਨੂੰ ਅਗਲੀ ਵੀਡੀਓ ਉਹ 'ਤੇ ਬਣਾ ਕੇ ਦਊਂਗੀ। ਤੇ ਇਸੇ ਤਰ੍ਹਾਂ ਹੀ ਆਪਾਂ ਲੌਕ ਕਰਤੇ ਜਦੋਂ ਮੋਤੀ। ਹੁਣ ਦੇਖੋ ਜੀ, ਆਪਣੀ ਲਾਈਨ ਬਿਲਕੁਲ ਸਿੱਧੀ ਆ। ਇਹਦੇ 'ਚ ਜਮਾਂ ਵੀ 1% ਵੀ ਇੱਦਾਂ ਨਹੀਂ ਹੈਗਾ ਵੀ ਮੋਤੀ ਇੱਧਰ ਤੇ ਉੱਧਰ ਹੋਊਗਾ। ਬਿਲਕੁਲ ਇੱਦਾਂ ਲੱਗੂਗਾ ਜਿਵੇਂ ਆਰੀ ਦਾ ਵਰਕ ਕੀਤਾ ਹੋਇਆ ਹੈ ਜੀ। ਦੇਖੋ ਜੀ, ਸਿੱਧੀ ਆ ਬਿਲਕੁਲ ਆਪਣੀ ਲਾਈਨ, ਬਿਲਕੁਲ ਵੀ ਇੱਕ ਮੋਤੀ ਇੱਧਰ ਤੋਂ ਉੱਧਰ ਨਹੀਂ ਹੈਗਾ। ਸਾਰੀ ਲਾਈਨ ਆਪਣੀ ਪ੍ਰੋਪਰ ਸਿੱਧੀ ਆ। ਜੇਕਰ ਤੁਹਾਨੂੰ ਮੇਰੀ ਇਹ ਲਾਈਨ ਕਿੱਦਾਂ ਦੀ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।